ਜਿਹੜੀ ਅਰਦਾਸ ਮੂਵੀ ਆ, ਉਹ ਲੋਕ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਗਏ ਸੀ, ਹਨਾ?
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਗਏ ਸੀ ਨਾ ਬਾਈ? ਸੋ ਮੈਨੂੰ ਲੱਗਦਾ ਕਿ
ਇਹ ਤਾਂ ਦਰਸ਼ਕ ਨੂੰ ਦਾਤ ਬਣਦੀ ਹੈ ਦੇਣੀ ਵੀ ਹਾਂ ਆਪਣੇ ਹੈਗੇ ਆ ਲੋਕ ਬੈਠੇ ਆ ਘਰਾਂ 'ਚ ਜਿਹੜੇ ਦੇਖਣਾ ਚਾਹੁੰਦੇ ਆਏ ਸਾਰਾ ਸਿਨੇਮਾ।
ਬਾਈ ਚੰਗਾ ਚੀਜ਼ ਦੇਖਣੀ ਚਾਹੁੰਦੇ ਆ।
ਅਰਦਾਸ ਕਰਾਂ,
ਹੂੰ
ਅਰਦਾਸ ਕਰਾਂ ਜਿਹੜੀ ਉਹਦੀ ਉਹਦਾ ਜਿੰਨਾ ਉਹਨੇ ਬਿਜ਼ਨਸ ਕੀਤਾ ਉਹ ਕੀਤਾ। ਜਾਂ ਜਦੋਂ ਇਹ ਪਹਿਲੀ ਅਰਦਾਸ ਆਈ, ਮੈਂ ਯਾਦ ਆ ਅਸੀਂ ਫਿਰੋਜ਼ਪੁਰ ਸੀਗੇ, ਮੈਂ ਤੇ ਹੈਪੀ ਰਾਏਕੋਟੀ, ਅਸੀਂ ਮੈਂ ਕਿਹਾ ਵੀ ਦੂਜੇ ਮਾਲ ਮੂਲ 'ਚ ਨਹੀਂ, ਇੱਥੇ ਦੂਜਾ ਸਿਨੇਮਾ ਲੱਭੋ ਸੀਟਾਂ ਵਾਲਾ।
ਹੂੰ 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 ਹੂੰ
ਅਸੀਂ ਉਹਦੇ 'ਚ ਗਏ, ਮੂੰਹ ਮਾਂ ਢਕੇ ਜਾ ਕੇ ਬਹਿ ਗਏ। ਉੱਥੇ ਬੈਠੇ ਸੀ ਮਜ਼ਦੂਰ ਆ ਜਿਹੜਾ ਉਹ ਉਸ ਕਿਸਮ ਦਾ ਤਬਕਾ, ਉਹਨਾਂ 'ਚ ਜਿਹੜਾ ਮਜ਼ਾ ਆਇਆ ਦੇਖਣ ਦਾ ਉਹ ਤਾਂ ਕਮਾਲ।
ਉਹ ਉਹ ਹਾਂ ਉਹ ਉਹ ਬੈਠਾ। ਆਏ ਹਾਏ ਹਾਏ ਹਾਏ।
ਕਿਸੇ ਦਾ ਪੈਗ ਪੁੱਗ ਵੀ ਮਾੜਾ ਮੋਟਾ ਲੱਗਾ ਵਾ ਸੀ, ਪਰ ਉੱਥੇ ਕੋਈ ਬੜਕ ਨਹੀਂ ਮਾਰਦਾ ਪਿਆ।
ਹਾਂ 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 ਹਾਂ
ਉੱਥੇ ਆਵਾਜ਼ ਆਉਂਦੀ, ਕੋਈ ਗੱਲ ਹੁੰਦੀ, ਉਹ ਹਾਏ ਓਏ।
ਹਾਂ ਹਾਂ ਹਾਂ
ਜਦੋਂ ਕਿਤੇ ਕੋਈ ਵੀ ਐਸੀ ਗੱਲ ਚੱਲ ਰਹੀ ਸੀ ਵੀ ਕਿਆ ਬਾਤ ਆ, ਹਾਸੇ ਵਾਲੀ ਗੱਲ, ਹਾਸੇ ਵਾਲੀ।
ਹਾਂ ਹੂੰ
ਗੁਰਪ੍ਰੀਤ ਬਾਈ ਜੀ ਨੂੰ ਉੱਥੇ ਉਹ ਕਰੈਕਟਰ ਦੇ ਨਾਲ ਤਾਂ ਕੋਈ ਬਹੁਤਾ ਧਿਆਨ ਨਹੀਂ ਦਿੰਦੇ ਹੁੰਦੇ।
ਹੂੰ ਹੂੰ
ਜਦੋਂ ਕਿਤੇ ਉਹਨਾਂ ਨੇ ਗੱਲ ਕਰਨੀ ਕੋਈ, ਉਹ ਘੁੱਗੀ ਕਿਆ ਬਾਤ ਆ ਯਾਰ, ਗੱਲ ਹੀ ਬਹੁਤ ਕਮਾਲ ਆ।
ਹਾਂ ਹਾਂ ਬਿਲਕੁਲ।
ਹਾਂ, ਉਹਨੂੰ ਆਮ ਸਾਰਿਆਂ ਨੇ ਉਵੇਂ ਕਰਕੇ ਦਿੱਤਾ। ਇਹ ਕਿਤੇ ਨਾ ਕਿਤੇ ਅਸੀਂ ਪਹਿਲਾਂ ਲੈ ਜਾਂਦੇ ਸੀ ਲਾਈਟ ਵੀ ਦਰਸ਼ਕ ਯਾਰ ਆਹ ਨਹੀਂ ਦੇਖਣਾ ਚਾਹੁੰਦੇ।